ਐਮਐਲਏ ਨੇ ਬੋਲੇ ਸੀ, ਉਹਨਾਂ ਦੇ ਸਨਮਾਨ ਦੇ ਵਿੱਚ ਅੱਜ ਅਸੀਂ ਰੈਲੀ ਰੱਖੀ ਸੀਗੀ ਔਰ ਬਿਲਕੁਲ ਇੱਕ ਰੋਸ ਪ੍ਰਦਰਸ਼ਨ ਆ ਦਲਿਤ ਸਮਾਜ ਦਾ, ਗਰੀਬ ਲੋਕਾਂ ਦਾ, ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਹੰਕਾਰੀ ਹੋ ਚੁੱਕੇ ਨੇਗੇ, ਕਿਸ ਤਰ੍ਹਾਂ ਚੇਅਰਮੈਨ, ਜਿਹੜੇ ਚੇਅਰਮੈਨ ਦੇ ਅਹੁਦਿਆਂ ਤੱਕ ਦੇ ਬੰਦੇ ਨੇਗੇ, ਉਹਨਾਂ ਦੇ ਪ੍ਰਤੀ ਅਪਸ਼ਬਦ ਬੋਲਦੇ ਨੇ, ਸਨਮਾਨ ਨਹੀਂ ਹੈਗਾ। ਕਿਉਂਕਿ ਕਾਂਗਰਸ ਪਾਰਟੀ ਦੇ ਪਹਿਲਾਂ ਵੀ ਪ੍ਰਤਾਪ ਬਾਜਵਾ ਜੀ ਕਹਿੰਦੇ ਸੀਗੇ ਕਿ ਮਟੀਰੀਅਲ ਕਿੱਥੋਂ ਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਬਦਲਾਵ ਲੈ ਕੇ ਆਂਦਾ ਹੈਗਾ। ਆਮ ਘਰਾਂ ਦੇ ਮੁੰਡੇ ਕੁੜੀਆਂ ਜਿਹੜੇ ਛੋਟੇ ਕੰਮ ਕਰਦੇ ਲਾ ਲਓ, ਜਿਹੜੇ ਆਮ ਘਰਾਂ ਚੋਂ ਪੈਦਾ ਹੋਏ ਸੀਗੇ, ਉਹਨਾਂ ਨੂੰ ਮਾਨ ਸਨਮਾਨ ਦਿੱਤਾ, ਉਹਨਾਂ ਨੂੰ ਮੰਤਰੀ ਬਣਾਇਆ, ਉਹਨਾਂ ਨੂੰ ਚੇਅਰਮੈਨ ਬਣਾਇਆ, ਉਹਨਾਂ ਨੂੰ ਐਮਐਲਏ ਬਣਾਇਆ। ਸੋ ਇਹ ਮੈਂ ਸਮਝਦਾ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਚੁੱਭਦਾ ਹੈਗਾ। ਇਹੀ ਕਾਰਨ ਹੈ ਕਿ ਉਹਨਾਂ ਦੀ ਮਾਨਸਿਕਤਾ ਜਿਹੜੀ ਆ, ਜਿਹੜੀ ਉਹਨਾਂ ਦੀ ਮਾਨਸਿਕਤਾ ਕੋਈ ਸਾਹਮਣੇ ਆਉਂਦੀ ਹੈਗੀ, ਉਹ ਕਿਸ ਤਰ੍ਹਾਂ ਗਰੀਬ ਲੋਕਾਂ ਦਾ ਅਪਮਾਨ ਕਰਦੇ ਨੇ, ਕਿਸ ਤਰ੍ਹਾਂ ਉਹ ਗਰੀਬ ਲੋਕਾਂ ਦੇ ਵਿਰੋਧੀ ਨੇਗੇ।
ਸਰ, ਪੰਜਾਬ ਪੂਰਾ ਘੁੰਮ ਰਹੇ ਹੋ, ਵਿੱਤ ਮੰਤਰੀ ਹੋ ਪੰਜਾਬ ਦੇ ਤੁਸੀਂ, ਕੀ ਲੱਗ ਰਿਹਾ ਲੋਕ ਸਭਾ ਚੁਣਾਵ 'ਚ ਕੀ ਪੋਜੀਸ਼ਨ ਹੈ?
ਬਿਲਕੁਲ, ਪੰਜਾਬ ਦੇ ਅੰਦਰ ਬਹੁਤ ਅੱਛਾ ਮਾਹੌਲ ਹੈਗਾ। 13-0 ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਅੰਦਰ ਫਤਿਹ ਕਰੂਗੀ। ਪੰਜਾਬ ਦੇ ਅੰਦਰ 2 ਸਾਲਾਂ 'ਚ ਕੀਤੇ ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ 2 ਸਾਲਾਂ 'ਚ ਕੀਤੇ ਨੇਗੇ, ਲੋਕ ਉਹ ਤੇ ਮੋਹਰ ਲਾਉਣ ਲਈ ਤਿਆਰ ਨੇ। ਔਰ ਦੂਜੇ ਪਾਸੇ ਉਹ ਪਾਰਟੀਆਂ ਨੇਗੀਆਂ, ਜੇ ਮੈਂ ਗੱਲ ਕਰਾਂ ਭਾਰਤੀ ਜਨਤਾ ਪਾਰਟੀ ਦੀ, ਜਿਸ ਨੇ ਕਿਸਾਨਾਂ ਤੇ ਤਸ਼ੱਦਦ ਢਾਹਿਆ, ਪੰਜਾਬ ਦੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਤਿੰਨ ਕਾਲੇ ਕਾਨੂੰਨ ਬਣਾਏ, ਅੱਜ ਉਹਨੂੰ ਸਬਕ ਸਿਖਾਉਣ ਲਈ ਪੰਜਾਬ ਦਾ ਕਿਸਾਨ, ਪੰਜਾਬ ਦਾ ਵਪਾਰੀ ਜਿਹੜਾ ਉਹ ਪੱਬਾਂ ਭਾਰ ਹੋਇਆਗਾ। ਔਰ ਮੈਂ ਸਮਝਦਾ ਦੇਸ਼ ਦੇ ਅੰਦਰੋਂ ਭਾਰਤੀ ਜਨਤਾ ਪਾਰਟੀ ਹਾਰੂਗੀ। 400 ਪਾਰ ਦਾ ਟੀਚਾ ਦੇਣ ਵਾਲੀ ਭਾਰਤੀ ਜਨਤਾ ਪਾਰਟੀ ਜਿਹੜੀ ਜ਼ਮਾਨਤ ਆ, ਉਹ ਵੱਡੇ ਪੱਧਰ ਤੇ ਜ਼ਬਤ ਹੋ ਰਹੀ ਆ। ਮੈਂ ਬਹੁਤ ਸਾਰੇ ਸੂਬਿਆਂ 'ਚ ਗਿਆਗਾ। ਅੱਜ ਮਹਾਰਾਸ਼ਟਰ ਦੇ ਅੰਦਰ ਭਾਰਤੀ ਜਨਤਾ ਪਾਰਟੀ ਹਾਰ ਰਹੀ ਹੈ, ਅੱਜ ਉੱਤਰ ਪ੍ਰਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਹਾਰ ਰਹੀ ਹੈ, ਅੱਜ ਹਰਿਆਣੇ ਦੇ ਅੰਦਰ 10-0 ਦੇ ਨਾਲ ਭਾਰਤੀ ਜਨਤਾ ਪਾਰਟੀ ਹਾਰੀ ਹੈ। ਮੈਂ 2 ਦਿਨ ਪਹਿਲਾਂ ਹਰਿਆਣੇ ਦੇ ਅੰਦਰ ਸੀਗਾ, ਲੋਕਾਂ 'ਚ ਬਹੁਤ ਭਾਰੀ ਲਹਿਰ ਆ ਗਈ ਔਰ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਦੇ ਲਈ ਲੋਕ ਪੱਬਾਂ ਭਾਰ ਹੋਏ ਹੋਏ ਨੇਗੇ। ਔਰ ਮੈਂ ਸਮਝਦਾਗਾ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਬਦਲਾਅ ਇਸ ਇਲੈਕਸ਼ਨ 'ਚ ਦੇਖਣ ਨੂੰ।
ਮਤਦਾਤਾ 'ਚ ਇੱਕ ਬੜੀ ਚਰਚਾਵਾਂ ਦਾ ਵਿਸ਼ੇ ਇਹ ਹੈ ਕਿ ਸਾਰੇ ਦੇਸ਼ ਦੇ ਵਿੱਚ ਤੁਹਾਡਾ ਕੇਂਦਰ ਸਤਰ ਤੇ ਸਮਝੌਤਾ, ਲੇਕਿਨ ਪੰਜਾਬ 'ਚ ਨਹੀਂ ਹੈ। ਦੱਸਿਆ ਕਹਿੰਦੇ ਕਿ ਫਰੈਂਡਲੀ ਮੈਚ ਖੇਲਿਆ ਜਾ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ।
ਦੇਖੋ, ਕੋਈ ਫਰੈਂਡਲੀ ਮੈਚ ਨਹੀਂ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਕਾਂਗਰਸ ਪਾਰਟੀ ਆਪੋਜੀਸ਼ਨ 'ਚ ਆ। ਬਿਲਕੁਲ, ਇਹ ਤਾਂ ਸਿਧਾਂਤਕ ਤੌਰ ਤੇ ਪਹਿਲਾਂ ਹੀ ਫੈਸਲਾ ਹੋ ਚੁੱਕਿਆ ਸੀ ਕਿ ਅਸੀਂ ਅਲੱਗ-ਅਲੱਗ ਲੜਾਂਗੇ ਔਰ ਬਿਲਕੁਲ ਪੂਰੇ ਦੇਸ਼ ਦੇ ਅੰਦਰ ਅਸੀਂ ਇੰਡੀਆ ਅਲਾਇੰਸ ਗੱਠਜੋੜ 'ਚ ਇਲੈਕਸ਼ਨ ਲੜ ਰਹੇ ਹਾਂਗੇ। ਅਸੀਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇਕਜੁੱਟ ਹਾਂਗੇ, ਪਰ ਇੱਥੇ ਅਸੀਂ ਜਿਹੜਾ ਹੈਗਾ ਇੱਕ ਦੂਜੇ ਦੇ ਖਿਲਾਫ
ਤੁਸੀਂ ਕੇਜਰੀਵਾਲ ਨੂੰ ਮਿਲ ਕੇ ਆਏ ਹੋ, ਕੋਈ ਖਾਸ ਸੁਨੇਹਾ ਦਿੱਤਾ ਹੋਵੇ ਉਹਨਾਂ ਨੇ?
ਸਰ, ਕੇਜਰੀਵਾਲ ਸਾਹਿਬ ਬਹੁਤ ਚੜ੍ਹਦੀ ਕਲਾ ਦੇ ਵਿੱਚ ਨੇਗੇ, ਬਹੁਤ ਉਹਨਾਂ 'ਚ ਜੋਸ਼ ਆ ਔਰ ਬਿਲਕੁਲ ਡਟ ਕੇ ਪ੍ਰਚਾਰ ਕਰ ਰਹੇ ਨੇਗੇ। ਔਰ ਮੈਂ ਸਮਝਦਾਗਾ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਵੀ ਵੱਡੇ ਆ ਰਹੇ ਨੇਗੇ ਔਰ ਬਹੁਤ ਜਗ੍ਹਾ ਤੇ ਰੈਲੀਆਂ ਵੀ ਕਰਨਗੇ, ਰੋਡ ਸ਼ੋਅ ਵੀ ਕਰਨਗੇ ਔਰ ਪੰਜਾਬ ਦਾ ਯੂਥ, ਪੰਜਾਬ ਦੇ ਲੋਕ ਉਹਨਾਂ ਨੂੰ ਬੜੀ ਉਤਸੁਕਤਾ ਦੇ ਨਾਲ ਜਿਹੜਾ ਉਡੀਕ ਰਹੇ ਨੇ।
ਸਰ, ਕੀ ਲੱਗਦਾ ਦੇਸ਼ ਭਰ 'ਚ ਕਿੰਨੀਆਂ ਸੀਟਾਂ ਗਠਬੰਧਨ ਤੁਹਾਡੇ ਨੂੰ ਆ ਰਹੀਆਂ?
ਦੇਖੋ, ਗਠਬੰਧਨ ਦੀ ਸਰਕਾਰ ਬਣ ਰਹੀ ਆ ਔਰ ਭਾਰਤੀ ਜਨਤਾ ਪਾਰਟੀ ਜਾ ਰਹੀ ਆ। ਦੇਸ਼ ਦੇ ਲੋਕ ਸੰਵਿਧਾਨ ਬਚਾਉਣ ਦੇ ਲਈ, ਲੋਕਤੰਤਰ ਬਚਾਉਣ ਦੇ ਲਈ ਇਕਜੁੱਟ ਨੇ।